ਰੀਜ਼ਨ ਤਾਂ ਇਹੀ ਆ, ਵੱਡੀਆਂ ਵੱਡੀਆਂ ਗੱਡੀਆਂ ਨੂੰ ਆਉਣਾ ਹੀ ਨਹੀਂ ਚਾਹੀਦਾ ਹੈ ਮਾਰਕੀਟ ਦੇ ਅੰਦਰ, ਹਨਾ? ਇਹਨਾਂ ਨੂੰ ਬੈਨ ਲਗਾਉਣੀ ਚਾਹੀਦੀ ਆ, ਸੋ that ਤਾਂ ਹੀ ਤਾਂ ਮਾਰਕੀਟ ਦੇ ਵਿੱਚ ਟ੍ਰੈਫਿਕ ਘੱਟ ਹੋਊਗੀ, ਹਨਾ?
ਪੈਦਲ ਚੱਲ ਕੇ ਰਸ਼ ਹੋ ਸਕਦਾ, ਜਗ੍ਹਾ ਤੇ ਜਾਮ ਲੱਗ ਸਕਦਾ?
ਨਹੀਂ, ਪੈਦਲ ਨਹੀਂ।
ਨਹੀਂ, ਪੈਦਲ ਕਿਉਂ ਲੱਗੇਗਾ? ਟੁਕ ਟੁਕ ਤੇ ਲੱਗੇਗਾ, ਐਕਟੀਵਾ ਤੇ ਲੱਗੇਗਾ, ਗੱਡੀਆਂ ਤੇ ਲੱਗੇਗਾ।
ਗੱਡੀ ਦਾ ਤੇ ਲੱਗੇਗਾ।
ਹਾਂ, ਪੈਦਲ ਜਿੱਦੋਂ ਮਰਜ਼ੀ ਲੰਘ ਜਾਓ।
ਜਦੋਂ ਲੀਡਰ ਜਾਂ ਕੋਈ ਵੀ ਹੈ, ਕੋਈ ਵੀ ਬੰਦਾ ਵਾ, ਆਪਣੀ ਗੱਡੀ ਲਗਾ ਕੇ ਇੱਥੇ ਪਾਰ ਕਰਕੇ ਚਲੇ ਜਾਂਦਾ, ਕਸੂਰ ਉਹਨਾਂ ਦਾ ਹੁੰਦਾ, ਸਾਡਾ ਨਹੀਂ।
ਅਸਲੀ ਕਸੂਰ ਇੱਥੇ ਹੈ।
ਕਸੂਰ ਇੱਥੇ ਹੈ ਜੀ ਅਸਲੀ।
ਇੱਥੇ ਇੱਕ ਪਾਰਕਿੰਗ ਬਣਾ ਦੇਣੀ ਚਾਹੀਦੀ ਹੈ ਨਾ, ਤਾਂ ਕਿ ਗੱਡੀਆਂ ਵਗੈਰਾ, ਮੋਟਰਸਾਈਕਲ, ਬਾਈਕ ਉੱਥੇ ਲੱਗਣ, ਠੀਕ ਹੈ, ਤੇ ਲੋਕੀ ਆਮ ਆਪਣਾ ਪੈਦਲ ਤੁਰ ਕੇ ਆਪਣਾ ਮਾਰਕੀਟ ਦੇ ਵਿੱਚ ਵਿੰਡੋ ਸ਼ਾਪਿੰਗ ਕਰੇ ਆਰਾਮ ਨਾਲ।
ਕੱਲਾ ਆ ਰੇੜੀਆਂ ਕਰਕੇ, ਦੁਕਾਨਾਂ ਕਰਕੇ ਜਾਮ ਲੱਗਦਾ ਹੈ ਜਾਂ ਫਿਰ ਇਹ ਕੰਜਸਟਡ ਏਰੀਆ ਤਾਂ ਲੱਗਦਾ ਹੈ?
ਸਰ, I think ਦੋਨੋਂ ਹੀ ਰੀਜ਼ਨ ਆ।
ਗੱਲ ਇਹ ਕਿ ਗੱਡੀਆਂ ਬਹੁਤ ਆ ਜਾਂਦੀਆਂ ਨੇ। ਇੱਕ ਲੋਹੇ ਵਾਲੇ ਜਿਹੜੇ ਹਾਥੀ ਚੱਲੇ ਫਿਰਦੇ ਨੇ, ਇਹ ਆ ਜਾਂਦੇ ਨੇ, ਕੋਈ ਸਕੂਟਰ ਆ ਜਾਂਦੇ ਨੇ, ਆਪੇ ਟ੍ਰੈਫਿਕ ਜਾਮ ਹੋ ਜਾਂਦੀ।
ਉਹ ਰਸ਼ ਹੁੰਦਾ ਗੱਡੀਆਂ ਕਰਕੇ, ਅਸੀਂ ਪੈਦਲ ਤੁਰਨਾ ਹੁੰਦਾ ਤੇ ਆਂਦੇ ਆਂਦੇ ਅਸੀਂ ਸ਼ਾਪਿੰਗ ਵੀ ਕਰ ਲੈਂਦੇ ਹੁੰਦੇ ਆ।
ਗੱਲ ਇਹ ਦੇਖੋ ਜੀ, ਜਾਂ ਤੇ ਜਿਹੜੇ ਜਿੰਨੀਆਂ ਵੀ ਇਹ ਲਾਉਂਦੇ ਨੇ, ਬਿਲਕੁਲ ਐਨ ਕੰਧ ਦੇ ਨਾਲ ਲੱਗ ਜਾਣ, ਜਗ੍ਹਾ ਖਾਲੀ ਹੋ ਜਾਵੇ, ਗਾਹਕ ਉੱਥੇ ਖਲੋ ਸਕਦਾ ਆਰਾਮ ਨਾਲ।
ਹੂੰ ਹੂੰ Ludhiana Live 'ਚ ਸਵਾਗਤ, ਮੈਂ ਕਮਲ ਕਪੂਰ। ਅਕਸਰ ਅਸੀਂ ਰੇੜੀ ਫੜੀ ਵਾਲਿਆਂ ਨੂੰ ਕਸੂਰਵਾਰ ਠਹਿਰਾ ਦਿੰਦੇ ਆ ਔਰ ਉਹਨਾਂ ਲੋਕਾਂ ਨੂੰ ਕਸੂਰਵਾਰ ਠਹਿਰਾ ਦਿੰਦੇ ਆ ਜਿਨ੍ਹਾਂ ਦੀਆਂ ਦੁਕਾਨਾਂ ਬਾਹਰ ਲੱਗੀਆਂ ਹੋਈਆਂ ਨੇ, ਪਰ ਤੁਹਾਨੂੰ ਦੱਸ ਦਈਏ, ਮਹਿੰਗੇ ਮਹਿੰਗੇ ਸ਼ੋਰੂਮਾਂ ਨਾਲੋਂ ਕਿਤੇ ਸਸਤੀਆਂ ਚੀਜ਼ਾਂ ਜਦੋਂ ਇੱਥੋਂ ਮਿਲਦੀਆਂ ਨੇ, ਔਰ ਆਪਾਂ ਤਾਂ ਵੈਸੇ ਹੀ ਪੰਜਾਬੀ ਵਿੰਡੋ ਸ਼ਾਪਿੰਗ ਦੇ ਸ਼ੌਕੀਨ ਹੁੰਨੇ ਆ। ਆਮ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਕਸੂਰਵਾਰ ਕੌਣ ਟ੍ਰੈਫਿਕ ਦਾ, ਜਾਂ ਇਹ ਵਿੰਡੋ ਸ਼ਾਪਿੰਗ ਦੇ ਲਈ ਜਾਂ ਫਿਰ ਇਹ ਰੇੜੀ ਫੜੀਆਂ ਜਾਇਜ਼ ਜਾਂ ਫਿਰ ਨਾਜਾਇਜ਼ ਨੇ। ਅੱਛਾ, ਇੱਕ ਤੁਸੀਂ ਵਾਈਟ ਲਾਈਨ ਦੇਖ ਰਹੇ ਹੋ ਮੈਮ, ਇਹ ਵਾਈਟ ਲਾਈਨ ਦੇ ਅੰਦਰ ਹੈ।
ਹਾਂਜੀ ਹਾਂਜੀ,
ਸੁਪਰੀਮ ਕੋਰਟ ਦੀ ਰੂਲਿੰਗ ਹੈ ਕਿ ਅਗਰ ਵਾਈਟ ਲਾਈਨ ਦੇ ਅੰਦਰ ਕੋਈ ਦੁਕਾਨ ਲੱਗ ਰਹੀ ਹੈ ਤਾਂ ਜਾਇਜ਼ ਹੈ।
ਬਿਲਕੁਲ ਜੀ, ਜਾਇਜ਼ ਹੈਗੀ ਆ, ਜਾਇਜ਼।
ਅੱਛਾ, ਇਹ ਜਿਹੜੀਆਂ ਦੁਕਾਨਾਂ ਲਗਾ ਕੇ ਬੈਠੇ ਆ, ਕਿਆ ਸਿਰਫ ਇਹੀ ਟ੍ਰੈਫਿਕ ਦੇ ਲਈ ਜ਼ਿੰਮੇਵਾਰ ਹੈ?
ਨਹੀਂ ਨਹੀਂ, ਬਿਲਕੁਲ ਵੀ ਨਹੀਂ। ਤੁਸੀਂ ਆਪ ਦੇਖੋ ਕਿ ਟ੍ਰੈਫਿਕ ਇੰਨੀ, ਰੀਜ਼ਨ ਤਾਂ ਇਹੀ ਆ, ਵੱਡੀਆਂ ਵੱਡੀਆਂ ਗੱਡੀਆਂ ਨੂੰ ਆਉਣਾ ਹੀ ਨਹੀਂ ਚਾਹੀਦਾ ਹੈ ਮਾਰਕੀਟ ਦੇ ਅੰਦਰ, ਹਨਾ? ਇਹਨਾਂ ਨੂੰ ਬੈਨ ਲਗਾਉਣੀ ਚਾਹੀਦੀ ਆ, ਸੋ that ਤਾਂ ਹੀ ਤਾਂ ਮਾਰਕੀਟ ਦੇ ਵਿੱਚ ਟ੍ਰੈਫਿਕ ਘੱਟ ਹੋਊਗੀ, ਹਨਾ? ਆਮ ਲੋਕਾਂ ਨੂੰ ਇੱਥੇ ਪੈਦਲ, ਵੈਸੇ ਤਾਂ ਸਟਰੀਟ ਮਾਰਕੀਟ ਦੇ ਵਿੱਚ ਆਪਾਂ ਨੂੰ ਪੈਦਲ ਹੀ ਤੁਰਨਾ ਚਾਹੀਦਾ ਵਾ ਅਕੋਰਡਿੰਗ।
ਬਹੁਤ ਵਧੀਆ ਸੁਜੈਸ਼ਨ ਮੈਮ, ਬਿਲਕੁਲ ਸਟਰੀਟ ਮਾਰਕੀਟ ਇੱਕ ਸਹੀ ਸ਼ਬਦ ਦਿੱਤਾ ਤੁਸੀਂ, ਕਿਉਂਕਿ ਹੁਣ ਤੁਸੀਂ ਦੇਖੋ ਇਹ ਪੂਰੀ ਮਾਰਕੀਟ ਆਪਾਂ ਅਗਰ ਦੂਰ ਤੱਕ ਨਿਗਾਹ ਮਾਰੀਏ ਦੋਨੋਂ ਸਾਈਡ, ਤਾਂ ਬੰਦਾ ਜਦੋਂ ਸ਼ਾਪਿੰਗ ਲਈ ਜਾਂਦਾ ਉਹ ਕਾਰ 'ਚ ਬੈਠ ਕੇ ਤਾਂ ਕਰਦਾ ਨਹੀਂ, ਠੀਕ, ਪੈਦਲ ਚੱਲਦਾ, ਪੈਡਿਸਟਰੀਅਨ ਹੀ ਬਣਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਮੈਂ ਹਾਂਜੀ, ਇੱਥੇ ਇੱਕ ਪਾਰਕਿੰਗ ਬਣਾ ਦੇਣੀ ਚਾਹੀਦੀ ਹੈ ਨਾ, ਤਾਂ ਕਿ ਗੱਡੀਆਂ ਵਗੈਰਾ, ਮੋਟਰਸਾਈਕਲ, ਬਾਈਕ ਉੱਥੇ ਲੱਗਣ, ਠੀਕ ਹੈ, ਤੇ ਲੋਕੀ ਆਮ ਆਪਣਾ ਪੈਦਲ ਤੁਰ ਕੇ ਆਪਣਾ ਮਾਰਕੀਟ ਦੇ ਵਿੱਚ ਵਿੰਡੋ ਸ਼ਾਪਿੰਗ ਕਰੇ ਆਰਾਮ ਨਾਲ, ਹੋ ਸਕਦੀ ਆ।
ਬਿਲਕੁਲ। ਅੱਛਾ, ਤੁਸੀਂ ਥੋੜਾ ਕਦੀ ਟਰੈਵਲ ਕੀਤਾ ਹੈ ਲੁਧਿਆਣੇ ਤੋਂ ਬਾਹਰ ਜਾਂ ਕਿਤੇ ਦਿੱਲੀ ਜਾਂ ਕੁਝ ਇੱਧਰ?
ਹਾਂਜੀ ਹਾਂਜੀ, ਕਾਫੀ ਜਗ੍ਹਾ ਤੇ ਕੀਤਾ ਹੋਇਆ ਟਰੈਵਲ ਵੈਸੇ।
ਹਾਂ, ਉਧਰ ਤੁਸੀਂ ਉਹ ਮਾਰਕੀਟਸ ਐਕਸਪਲੋਰ ਕੀਤੀਆਂ ਹੋਣਗੀਆਂ।
ਹਾਂਜੀ ਹਾਂਜੀ, ਬਿਲਕੁਲ ਕੀਤੀ ਆ। ਉੱਥੇ ਸੇਮ ਇੱਦਾਂ ਹੀ ਆ, ਮਾਰਕੀਟ ਦੇ ਵਿੱਚ ਕੋਈ ਵੀ ਆਪਾਂ ਦੇਖੀਏ ਐਕਟਿਵਾ ਵਗੈਰਾ, ਕਾਰ ਵਗੈਰਾ ਕੋਈ ਨਹੀਂ ਆਉਂਦੀ, ਸਾਰੇ ਮਤਲਬ ਪੈਦਲ ਤੁਰ ਕੇ ਹੀ ਸ਼ਾਪਿੰਗ ਕਰਦੇ ਆ।
ਬਿਲਕੁਲ, thank you ma'am. ਬਿਲਕੁਲ, ਔਰ ਪੈਦਲ ਚੱਲ ਕੇ ਹੀ ਸ਼ਾਪਿੰਗ ਕਰਦੇ ਆ ਔਰ ਇਸੇ ਲਈ ਇਹਨੂੰ ਤੁਸੀਂ ਕਹਿ ਸਕਦੇ ਹੋ ਕਿ ਪੈਦਲ ਜਿਹੜੀ ਹੈ ਸ਼ਾਪਿੰਗ ਕਰਨ ਦੇ ਲਈ। ਉਹ ਪਰੇ ਤੱਕ ਸੇਵਾ ਜੀ ਦੁਕਾਨਾਂ ਦਿਖਾ ਦਿਓ, ਦੁਕਾਨਾਂ ਹੀ ਦੁਕਾਨਾਂ ਨੇ ਔਰ ਲੋਕ ਖਰੀਦਦਾਰੀ ਵੀ ਕਰ ਰਹੇ ਹੈ। ਇੱਧਰ ਤੁਸੀਂ ਦੇਖ ਸਕਦੇ ਹੋ ਖਰੀਦਦਾਰੀ ਹੋ ਰਹੀ ਹੈ, ਉਸ ਤੋਂ ਅੱਗੇ ਤੁਸੀਂ ਦੇਖ ਲਓ ਖਰੀਦਦਾਰੀ ਹੋ ਰਹੀ ਹੈ। ਔਰ ਆਮ ਲੋਕਾਂ ਨਾਲ ਇਸ ਵਾਰ ਇਸ ਮੁੱਦੇ ਦੇ ਉੱਤੇ ਗੱਲਬਾਤ ਕਰਾਂਗੇ ਕਿ ਜਿਹੜੀ ਇਹ ਮਾਰਕੀਟ ਹੈ, ਕਿਆ ਸਿਰਫ ਇਹ ਟ੍ਰੈਫਿਕ ਜੈਮ ਦਾ ਕਾਰਨ ਬਣ ਸਕਦੀ ਹੈ? ਆਮ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਤੁਸੀਂ ਕੁਝ ਖਰੀਦਿਆ ਹਲੇ ਕਿ ਖਰੀਦਣਾ ਹੈ? हेलो बेटा, आपने कुछ खरीद लिया या खरीदना है अभी?
खरीद लिया।
अच्छा, यहाँ से ही क्यों खरीदा?
नहीं, मैंने तो वहां से खरीदा, मुझे ज़्यादा अच्छा लगा।
अच्छा लगा ना। अच्छा, एक चीज बताओ बेटा, अभी यहाँ पर क्या बोल देते हैं कि ट्रैफिक जैम लगता है, तो ये लोग कसूरवार हैं या नहीं है? ये जो स्ट्रीट मार्केट होती है वो पैदल शॉपिंग हो सकती है?
हाँ जी, हो सकती है।
इसमें कसूर है किसी का?
नहीं।
आप करते हो शॉपिंग?
हाँ, मैं एक्टिवा पे भी करती हूँ, मैं गाड़ी पे ही हूँ।
ਹਾਂ, ਬਿਲਕੁਲ, ਕਾਰ ਤੇ ਹੀ ਨੇ। ਔਰ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਲੋਕ ਸ਼ਾਪਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ। ਆਮ ਲੋਕਾਂ ਨਾਲ ਗੱਲਬਾਤ ਅਸੀਂ ਕਰ ਰਹੇ ਹਾਂ। ਇਹਨੂੰ ਹੀ ਕਹਿੰਦੇ ਆ ਸਟਰੀਟ ਸ਼ਾਪਿੰਗ। ਔਰ ਜਦੋਂ ਸਟਰੀਟ ਸ਼ਾਪਿੰਗ ਹੁੰਦੀ ਹੈ, ਇੱਧਰ ਤੁਸੀਂ ਦੇਖ ਸਕਦੇ ਹੋ ਸ਼ਾਪਿੰਗ ਚੱਲ ਰਹੀ ਹੈ, ਸਟਰੀਟ ਸ਼ਾਪਿੰਗ ਹੈ, ਇਹਦੇ ਵਿੱਚ ਬੁਰਾਈ ਕੁਛ ਨਹੀਂ ਹੈ। ਅੱਛਾ, ਤੁਸੀਂ ਇੱਥੋਂ ਰੇਹੜੀ ਤੇ ਕਿਉਂ ਸਮਾਨ ਖਰੀਦ ਰਹੇ ਹੋ?
ਰੇੜੀ ਤਾਂ ਸਰ ਇਸ ਕਰਕੇ ਖਰੀਦ ਰਹੇ ਹਾਂ ਤੇ ਕਿ ਥੋੜਾ ਰੀਜ਼ਨੇਬਲ ਮਿਲ ਜਾਂਦਾ ਤਾਂ ਕਰਕੇ।
ਬਿਲਕੁਲ ਸਹੀ, ਰੀਜਨੇਬਲ। ਔਰ ਆਪਾਂ ਜਦੋਂ ਸ਼ਾਪਿੰਗ ਤੇ ਨਿਕਲਦੇ ਹਾਂ, ਕਾਰਾਂ ਸਕੂਟਰਾਂ ਤੇ ਜਾ ਕੇ ਸ਼ਾਪਿੰਗਾਂ ਕਰਦੇ ਕਿ ਪੈਦਲ ਜਾ ਕੇ ਆਪਾਂ ਐਕਸਪਲੋਰ ਕਰਦੇ ਹਾਂ?
ਓਬਵੀਅਸਲੀ ਪੈਦਲ ਜਾ ਕੇ ਸਰ, ਕਾਰਾਂ ਤੇ ਉਹਦੇ ਵਿੱਚ ਥੋੜੀ ਹੁੰਦਾ ਹੈ, ਉਹ ਤਾਂ ਹੋ ਹੀ ਨਹੀਂ ਸਕਦਾ ਐਕਸਪਲੋਰ।
ਬਿਲਕੁਲ।
ਹਾਂ।
ਹੁਣ ਮੈਨੂੰ ਇਹ ਦੱਸੋ, ਆਪਾਂ ਹਮੇਸ਼ਾ ਰੋਲਾ ਪਾਉਂਦੇ ਹਾਂ ਕਿ ਆ ਫੀਲਡ ਗੰਜ ਦੀ ਰੋਡ ਤੇ ਟ੍ਰੈਫਿਕ ਜੈਮ ਲੱਗ ਜਾਂਦਾ ਹੈ।
ਯੈਸ
ਕੱਲਾ ਆ ਰੇੜੀਆਂ ਕਰਕੇ, ਦੁਕਾਨਾਂ ਕਰਕੇ ਜਾਮ ਲੱਗਦਾ ਹੈ ਜਾਂ ਫਿਰ ਇਹ ਕੰਜਸਟਡ ਏਰੀਆ ਤਾਂ ਲੱਗਦਾ ਹੈ?
ਸਰ, I think ਦੋਨੋਂ ਹੀ ਰੀਜ਼ਨ ਆ, ਦੋਨੋਂ ਹੀ ਰੀਜ਼ਨ ਆ, ਕਿਉਂਕਿ ਦੋਨੋਂ ਹੀ ਵੈਲਿਡ ਆ। ਦੇਖੋ, ਓਬਵੀਅਸਲੀ ਰੇੜੀਆਂ ਵੀ ਦੇਖੋ ਕਿੰਨੇ ਕੰਜਸਟਡ ਤਾਂ ਹੈ ਹੀ ਹੈ, ਚੌੜਾ ਬਾਜ਼ਾਰ ਹੋਵੇ, ਫੀਲਡਗੰਜ ਹੋਵੇ, ਕੰਜਸਟਡ ਤਾਂ ਹੈ ਹੀ ਹੈ ਏਰੀਆ।
ਬਿਲਕੁਲ।
ਤੇ ਪਬਲਿਕ ਵੀ ਇੰਨੀ ਆਉਂਦੀ ਹੈ, ਇੰਨੇ ਟਰਾਂਸਪੋਰਟ ਦੇਖੋ ਤੁਸੀਂ, ਦੇਖੋ ਆਟੋ ਹੋ ਗਿਆ, ਗੱਡੀਆਂ ਹੋ ਗਈਆਂ ਨੇ, ਉਹ ਵੀ ਹੈਗਾ ਸਰ।
ਅੱਛਾ, ਤੁਹਾਡਾ ਰਿਵਿਊ ਜਾਂ ਤੁਹਾਡਾ ਵਿਊ ਕੀ ਹੋਏਗਾ, ਇਹਨੂੰ ਕੀ ਸਟਰੀਟ ਮਾਰਕੀਟ ਬਣਾਉਣਾ ਚਾਹੀਦਾ ਹੈਗਾ ਤਾਂ ਜੋ ਲੋਕ ਪੈਦਲ ਆਉਣ? ਅਗਰ ਕੰਜਸਟਡ ਹੈ ਸੜਕਾਂ ਤਾਂ ਹੈਵੀ ਵਹੀਕਲਸ ਅੰਦਰ ਨਾ ਆਉਣ, ਜਿਨ੍ਹਾਂ ਨੇ ਸ਼ਾਪਿੰਗ ਕਰਨੀ ਉਹ ਬਾਹਰ ਪਾਰਕਿੰਗ ਚ ਲਗਾਉਣ।
Obviously, yes, it should be. ਇਹ ਜ਼ਰੂਰ ਹੋਣਾ ਚਾਹੀਦਾ, ਸਟਰੀਟ ਮਾਰਕੀਟ ਜ਼ਰੂਰ ਬਣਾਉਣੀ ਚਾਹੀਦੀ ਹੈ, ਫੇਰ ਹੋਰ ਈਜ਼ੀ ਹੋ ਜਾਊਗਾ।
ਫਿਰ ਹੋਰ ਈਜ਼ੀ ਹੋ ਜਾਏਗਾ।
ਬਿਲਕੁਲ, ਸਾਡੇ ਕੋਲ ਵੀ ਗੱਡੀਆਂ ਨੇ, ਪਰ ਆਪਾਂ ਗੱਡੀਆਂ ਤੇ ਨਹੀਂ ਆਏ, ਅਸੀਂ ਟੂ ਵਹੀਕਲ ਤੇ ਆਏ ਆ, ਟੂ ਵੀਲਰ ਤੇ ਆਏ ਆ, ਤਾਂ ਕਿ ਈਜ਼ੀਲੀ ਆਪਾਂ ਹਾਂ, obviously.
ਬਿਲਕੁਲ, ਐਕਸਪਲੋਰ ਕਰ ਸਕੀਏ। ਔਰ ਵੈਸੇ ਹੀ ਆਪਾਂ ਤਾਂ ਵੈਸੇ ਹੀ ਵਿੰਡੋ ਸ਼ਾਪਿੰਗ ਦੇ ਬੜੇ ਸ਼ੌਕੀਨ ਹੁੰਦੇ ਹਾਂ।
Yes, obviously sir. Okay sir. ਜੀ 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 ਸਰ।
ਬਿਲਕੁਲ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਨਾਲ ਸ਼ਾਪਿੰਗ ਵੀ ਹੋ ਰਹੀ ਹੈ। ਸਟਰੀਟ, ਇਹਨੂੰ ਸਟਰੀਟ ਮਾਰਕੀਟ ਲੋਕ ਜ਼ਿਆਦਾ ਕਹਿ ਰਹੇ ਨੇ, ਸਟਰੀਟ ਮਾਰਕੀਟ ਆ। ਹੁਣ ਇੱਧਰ ਦੇਖੋ, ਇੱਧਰ ਵੀ ਸ਼ਾਪਿੰਗ ਚੱਲ ਰਹੀ ਹੈ ਔਰ ਦੁਕਾਨਦਾਰ ਜਿਹੜੇ ਨੇ ਇਹਨਾਂ ਨਾਲ ਗੱਲਬਾਤ ਕਰਦੇ ਆ।
ਅੱਛਾ, ਜਦੋਂ ਆਪਾਂ ਸ਼ਾਪਿੰਗ ਲਈ ਚੱਲਦੇ ਆ, ਆਪਾਂ ਵੀ ਸ਼ਾਪਿੰਗ ਵਗੈਰਾ ਕਰਦੇ ਆ, ਆਪਾਂ ਕਾਰ 'ਚ ਬੈਠੇ ਬੈਠੇ ਤਾਂ ਸ਼ਾਪਿੰਗ ਕਰ ਨਹੀਂ ਸਕਦੇ, ਉਹਦੇ ਲਈ ਤਾਂ ਆਪਾਂ ਨੂੰ ਪੈਦਲ ਹੀ ਚੱਲਣਾ ਪਏਗਾ।
ਬਿਲਕੁਲ ਸਹੀ ਗੱਲ ਹੈ, ਪੈਦਲ ਹੀ ਆਉਣਾ ਪਏਗਾ, ਕਾਰ 'ਚ ਥੋੜ੍ਹਾ ਬੈਠ ਕੇ ਉਤਰਾਂਗੇ ਤੇ ਸਮਾਨ ਦੇਖਾਂਗੇ।
ਉਤਰਾਂਗੇ ਤਾਂ ਸਮਾਨ ਦੇਖਾਂਗੇ। ਤਾਂ ਕਿਉਂ ਨਹੀਂ ਆਪਾਂ ਕਹਿ ਦਿੰਦੇ ਕਿ ਇਹ ਸਟਰੀਟ ਮਾਰਕੀਟ ਹੈਗੀ ਹੈ, ਆਪਾਂ ਕਾਰਾਂ ਨੂੰ ਨਾਲ ਲੈ ਕੇ ਅਗਰ ਸ਼ਾਪਿੰਗ ਕਰਨ ਆ ਰਹੇ ਹਾਂ ਤੇ ਇੱਥੇ ਗੱਡੀਆਂ ਨਾ ਲਗਾਈਏ, ਆਪਾਂ ਪਿੱਛੇ ਪਾਰਕ ਕਰ ਲਈਏ, ਪਾਰਕਿੰਗ ਦੀ ਜਗ੍ਹਾ ਇੱਕ ਬਣ ਜੇ, ਉੱਥੇ ਲਗਾਈਏ,
ਉਹ ਪਾਰਕਿੰਗ ਬਣੀ ਹੋਈ ਹੈ, ਪਾਰਕਿੰਗ ਤੇ ਜਾ ਕੇ ਗੱਡੀਆਂ ਲਗਾਉਣ, ਸੈਰ ਕਰਦੇ ਜੋ ਮਰਜ਼ੀ ਲੈ ਜਾਣ।
ਪੈਦਲ ਚੱਲੋ, ਜੋ ਮਰਜ਼ੀ ਖਰੀਦੀ ਚੱਲੋ। ਬਿਲਕੁਲ ਲੱਗਦਾ ਹੈ ਕਿ ਕੱਲਾ ਰੇਹੜੀ ਫੜੀ ਕਸੂਰਵਾਰ ਹੈ ਇਸ ਜਾਮ ਦੇ ਜਾਂ ਫਿਰ ਲੋਕ ਵੀ ਕਿਤੇ ਨਾ ਕਿਤੇ ਜ਼ਿੰਮੇਵਾਰੀ ਨਹੀਂ ਨਿਭਾਉਂਦੇ?
ਗੱਲ ਇਹ ਕਿ ਗੱਡੀਆਂ ਬਹੁਤ ਆ ਜਾਂਦੀਆਂ ਨੇ, ਇੱਕ ਐਲੋਏ ਵਾਲੇ ਜਿਹੜੇ ਹਾਥੀ ਚੱਲੇ ਫਿਰਦੇ ਨੇ, ਇਹ ਆ ਜਾਂਦੇ ਨੇ, ਕੋਈ ਸਕੂਟਰ ਆ ਜਾਂਦੇ ਨੇ, ਆਪੇ ਟ੍ਰੈਫਿਕ ਜਾਮ ਹੋ ਜਾਂਦੀ ਹੈ।
ਅੱਛਾ, ਤੁਹਾਡੇ ਤੋਂ ਮੈਂ ਇੱਕ ਹੱਲ ਪੁੱਛਾਂ ਇਸ ਸਮੱਸਿਆ ਦਾ ਹੱਲ, ਤਾਂ ਤੁਸੀਂ ਕੀ ਹੱਲ ਦੇਣਾ ਚਾਹੋਗੇ?
ਹਾਲੇ ਇਹ ਦੇਖੋ ਜੀ, ਜਾਂ ਤੇ ਜਿਹੜੇ ਜਿੰਨੀਆਂ ਵੀ ਇਹ ਲਾਉਂਦੇ ਨੇ ਬਿਲਕੁਲ ਐਨ ਕੰਧ ਦੇ ਨਾਲ ਲੱਗ ਜਾਣ, ਜਗ੍ਹਾ ਖਾਲੀ ਹੋ ਜਾਵੇ, ਗਾਹਕ ਉੱਥੇ ਖਲੋ ਸਕਦਾ ਆਰਾਮ ਨਾਲ।
ਹੂੰ ਹੂੰ
ਇਹ ਇਹਨਾਂ ਨੂੰ ਬਿਮਾਰੀ ਹੈ, ਅਗਾਂਹ ਦੀ ਗਾਂਹ, ਅਗਾਂਹ ਦੀ ਗਾਂਹ ਤੁਰਦੇ ਨੇ, ਇਹ ਕਹਿੰਦੇ ਸੜਕ ਦੇ ਵਿੱਚ ਹੀ ਪਹੁੰਚ ਜਾਈਏ।
ਹੂੰ ਉਹ ਜਿਹੜੇ ਪੈਦਲ ਰੇਹੜੀਆਂ ਲਈ ਫਿਰਦੇ ਆ ਇੱਧਰ ਤੋਂ ਉੱਧਰ, ਉੱਧਰ ਤੋਂ ਉੱਧਰ, ਉਹ ਵੀ ਕਿਤੇ ਇੱਕ ਜਗ੍ਹਾ ਤੇ ਖੜਨ
ਜਿਹੜੇ ਹਾਂ, ਨਹੀਂ ਖੜਦੇ, ਨਹੀਂ ਖੜਦੇ ਨਹੀਂ ਉਹ ਕਦੀ ਇੱਥੇ, ਕਦੀ ਉੱਥੇ, ਕਦੀ ਅੱਗੇ ਤੁਰੇ ਜਾਂਦੇ ਨੇ।
ਤੁਰੇ ਜਾਂਦੇ ਆ। ਬਿਲਕੁਲ ਸਮੱਸਿਆ ਹੈ, ਪਰ ਉਹਦਾ ਹੱਲ ਵੀ ਅੱਜ ਆਮ ਲੋਕਾਂ ਤੋਂ ਹੀ ਪੁੱਛਾਂਗੇ, ਕਿਉਂਕਿ ਸਮੱਸਿਆ ਵੀ ਆਮ ਲੋਕਾਂ ਦੀ ਹੈ। ਇਸ ਕਰਕੇ ਆਮ ਲੋਕਾਂ ਨਾਲ ਹੀ ਗੱਲਬਾਤ ਕਰਦੇ ਹੋਏ ਚੱਲਾਂਗੇ ਕਿ ਅਗਰ ਸਟਰੀਟ ਮਾਰਕੀਟ ਇਹਨੂੰ ਬੋਲਦੇ ਆ, ਮਹਿਲਾਵਾਂ ਸ਼ਾਪਿੰਗ ਕਰਦੀਆਂ ਨੇ, ਤਾਂ ਇੱਥੇ ਟ੍ਰੈਫਿਕ ਜੈਮ ਵੀ ਉਹਨਾਂ ਦਾ ਹੀ ਹੈ, ਉਹਨਾਂ ਕਾਰਨ ਹੀ ਹੈ, ਤਾਂ ਇਹਦਾ ਹੱਲ ਵੀ ਅੱਜ ਲੋਕਾਂ ਤੋਂ ਹੀ ਪੁੱਛਦੇ ਹੋਏ ਚੱਲਾਂਗੇ। ਖਾਸ ਕਰਕੇ ਮਹਿਲਾਵਾਂ ਜੋ ਇੱਥੇ ਸ਼ਾਪਿੰਗ ਕਰਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਮੈਮ, ਤੁਸੀਂ ਵੀ ਕੁਝ ਖਰੀਦ ਲਿਆ?
ਹਾਂਜੀ, ਇਹ ਪਜਾਮੇ, ਟੀ ਸ਼ਰਟਾਂ ਲੈਣੀਆਂ, ਟਰੈਕ ਸੂਟ ਲੈਣੇ ਆ।
ਲੈਣੀਆਂ ਨੇ। ਅੱਛਾ, ਮੈਂ ਅਗਰ ਤੁਹਾਡੇ ਤੋਂ ਇਹ ਪੁੱਛਾਂ, ਤੁਸੀਂ ਪੈਦਲ ਆ ਕੇ ਹੈ ਨਾ ਸ਼ਾਪਿੰਗ ਕਰ ਰਹੇ ਹੋ, ਤਾਂ ਇਹ ਜਿਹੜੀਆਂ ਦੁਕਾਨਾਂ ਲੋਕੀ ਕਹਿੰਦੇ ਇਹ ਨਾ ਬਾਹਰ ਲਾ ਕੇ ਬਹਿ ਜਾਂਦੇ, ਉਹਦੇ ਕਰਕੇ ਰਸ਼ ਹੋ ਜਾਂਦਾ, ਇਹਨੂੰ ਕਿੰਨਾ ਕੁ ਸਹੀ ਦੇਖਦੇ ਹੋ?
ਹਾਂਜੀ, बहुत भीड़ है ਵੀਰ ਜੀ, बहुत ज़्यादा भीड़ है, दिक्कत बहुत आती है यहाँ से।
ਅੱਛਾ, ਹੱਲ ਜੇ ਮੈਂ ਤੁਹਾਨੂੰ ਇਹ ਪੁੱਛਾਂ ਵੀ ਹੱਲ ਕੀ ਹੈ, ਗੱਡੀਆਂ 'ਚ ਆਉਣਾ ਚਾਹੀਦਾ ਪੈਦਲ? ਇਹ ਸਟਰੀਟ ਮਾਰਕੀਟ ਹੈ, ਪੈਦਲ ਆ ਕੇ ਅਗਰ ਸ਼ਾਪਿੰਗ ਕਰ ਲਓ।
पैदल ही ठीक है ਵੀਰ ਜੀ, इससे तो अच्छा ਗੱਡੀ आके तो कोई जगह ही नहीं है ना, मोटरसाइकिल ना स्कूटरी खड़ी करने की कोई जगह ही नहीं है।
ਹਾਂ ਹੂੰ ਤੇ ਇਹ ਨਹੀਂ ਹੋ ਸਕਦਾ ਕਿ ਇਹਨਾਂ ਦਾ ਵੀ ਕੰਮ ਕਾਰ ਚੱਲਦਾ ਰਵੇ, ਠੀਕ ਹੈ ਨਾ?
पैदल ही ठीक है। ये तो होना ही चाहिए ਵੀਰੇ, यहाँ बैठे क्या वास्ते, अपने पेट के लिए सभी बैठे हैं ना।
ਕਮੀ ਹਾਂ, ਤੇ ਇਕੱਲਾ ਇੱਕ ਬੰਦਾ ਦਾ ਕਸੂਰਵਾਰ ਨਹੀਂ ਹੋ ਸਕਦਾ ਨਾ।
हैं अपने पेट के लिए। ਨਹੀਂ, ਸਾਰੇ ਹੁੰਦੇ ਨੇ ਕਸੂਰਵਾਰ ਤੋਂ ਹੈ, ਕਸੂਰਵਾਰ ਤਾਂ ਵੀਰ ਜੀ।
ਅੱਛਾ, ਬਿਲਕੁਲ। ਅੱਛਾ, ਤੁਹਾਡੀ ਰਾਏ ਦੇ ਨਾਲ ਕੀ ਹੱਲ ਨਿਕਲਣਾ ਚਾਹੀਦਾ ਵੀ ਇਹਨਾਂ ਦੇ ਵੀ ਕੰਮ ਕਾਰ ਚੱਲਦੇ ਰਹਿਣ ਔਰ ਇਹ ਟ੍ਰੈਫਿਕ ਦੀ ਸਮੱਸਿਆ ਵੀ ਦਾ ਵੀ ਹੱਲ ਹੋ ਜਾਵੇ?
ਹਾਂ ਵੀਰ ਜੀ, ਦੋਨੋਂ ਹੋਣੀ ਚਾਹੀਦੀ, ਟ੍ਰੈਫਿਕ ਕੀ ਵੀ ਹੋਣੀ ਚਾਹੀਏ ਤੇ ਇਹਨਾਂ ਦਾ ਕੰਮ ਚੱਲਣਾ ਚਾਹੀਏ ਹੈ।
ਬਿਲਕੁਲ। ਤੇ ਆਮ ਲੋਕ ਹੀ ਇੱਥੇ ਆ ਕੇ ਸ਼ਾਪਿੰਗ ਕਰਦੇ ਆ, ਤਾਂ ਜੈਨੂਇਨ ਜੀ ਗੱਲ ਹੈ ਕਿ ਰਸ਼ ਵੀ ਆਮ ਲੋਕਾਂ ਦਾ ਹੀ ਹੋਏਗਾ। ਹੋਰ ਇੱਥੇ ਜਿਹੜੇ ਲੋਕ ਸ਼ਾਪਿੰਗ ਕਰਦੇ ਆ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਹੁਣ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਥੋੜਾ ਜਿਹਾ ਜਾਮ ਲੱਗਿਆ ਹੈ, ਪਰ ਇਹ ਜਾਮ ਜਿਹੜਾ ਹੈਗਾ ਉਹ ਕਾਰ ਖੜੀ ਹੈ। ਹੁਣ ਉੱਥੇ ਕੋਈ ਦੁਕਾਨ ਨਹੀਂ ਹੈ ਅੱਗੇ, ਹੁਣ ਉੱਥੇ ਕੋਈ ਦੁਕਾਨ ਨਹੀਂ ਹੈ, ਲੇਕਿਨ ਕਾਰਾਂ ਔਰ ਇਹ ਜਿਹੜੇ ਐਕਟਿਵਾ ਜਿਹੜੀਆਂ ਲੱਗ ਜਾਂਦੀਆਂ ਨੇ, ਉਹਨਾਂ ਕਾਰਨ ਵੀ ਕਿਤੇ ਨਾ ਕਿਤੇ ਰਸ਼ ਦਿਖਾਈ ਦਿੰਦਾ ਹੈ। ਅਕਸਰ ਫੀਲਡਗੰਜ ਮਾਰਕੀਟ ਦੇ ਵਿੱਚ ਜਿਹੜੇ ਸ਼ਾਪਿੰਗ ਕਰਦੇ ਨੇ ਲੋਕ, ਉਹ ਵੀ ਸ਼ਹਿਰ ਵਾਸੀ ਹੀ ਨੇ। ਔਰ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਮਹਿਲਾਵਾਂ ਉਸੀ ਰੇਹੜੀ ਫੜੀ ਔਰ ਦੁਕਾਨ ਦੇ ਬਾਹਰ ਲੱਗੀਆਂ ਦੁਕਾਨਾਂ ਦੇ ਵਿੱਚੋਂ ਹੀ ਸ਼ਾਪਿੰਗ ਕਰ ਰਹੀਆਂ ਨੇ। ਇਹਨਾਂ ਨਾਲ ਗੱਲਬਾਤ ਕਰਦੇ। ਕੀ ਖਰੀਦਣ ਆਏ ਅੱਜ ਤੁਸੀਂ?
ਹਾਂਜੀ, ਅਸੀਂ ਸੌਕਸ ਖਰੀਦਣ ਲਈ ਆਏ ਹਾਂ।
ਅੱਛਾ, ਸੌਕਸ ਇਹ ਰੇਹੜੀ ਫੜੀ ਵਾਲੇ ਤੋਂ ਕਿਉਂ ਖਰੀਦ ਰਹੇ ਹੋ, ਦੁਕਾਨਾਂ 'ਚ ਕਿਉਂ ਨਹੀਂ?
ਇੱਥੇ ਸਸਤਾ ਹੁੰਦਾ ਹੈ।
ਅੱਛਾ, ਸਸਤਾ ਹੁੰਦਾ। ਫਿਰ ਲੋਕੀ ਆਪਾਂ ਹੀ ਰੌਲਾ ਪਾਉਂਦੇ ਆ ਵੀ ਬਾਜ਼ਾਰਾਂ ਦੇ ਵਿੱਚ ਰਸ਼ ਹੋ ਜਾਂਦਾ। ਰਸ਼ ਪਾਉਣ ਵਾਲੇ ਵੀ ਆਪਾਂ, ਦੁਕਾਨਾਂ 'ਚ ਖਰੀਦਣ ਵਾਲੇ ਵੀ ਆਪਾਂ, ਦੁਕਾਨਾਂ ਵੀ ਆਪਣੀਆਂ।
ਉਹ ਰਸ਼ ਹੁੰਦਾ ਗੱਡੀਆਂ ਕਰਕੇ, ਅਸੀਂ ਪੈਦਲ ਤੁਰਨਾ ਹੁੰਦਾ ਤੇ ਆਂਦੇ ਆਂਦੇ ਅਸੀਂ ਸ਼ਾਪਿੰਗ ਵੀ ਕਰ ਲੈਂਦੇ ਹੁੰਦੇ ਆ।
ਅੱਛਾ, ਬਿਲਕੁਲ ਬਿਲਕੁਲ। ਮੈਂ ਬਾਕੀਆਂ ਨਾਲ ਵੀ ਕਈ ਗੱਲਬਾਤ ਕੀਤੀ ਆ, ਮਹਿਲਾਵਾਂ ਕਹਿੰਦੀਆਂ ਵੀ ਪੈਦਲ ਆਓ, ਪੈਦਲ ਤਾਂ ਫਿਰ ਤਾਂ ਕੋਈ ਰਸ਼ ਹੈ ਹੀ ਨਹੀਂਗਾ।
ਹਾਂਜੀ, ਉਹ ਗੱਡੀਆਂ ਕਰਕੇ ਹੀ ਹੁੰਦਾ, ਪੈਦਲ ਵਗੈਰਾ ਤਾਂ ਕੋਈ ਰਸ਼ ਨਹੀਂ ਹੈਗਾ ਇੱਥੇ।
ਬਿਲਕੁਲ, ਅਗਰ ਪੈਦਲ ਆਇਆ ਜਾਵੇ, ਹੁਣ ਇੱਧਰ ਤੁਸੀਂ ਵੀ ਇੱਧਰ ਦੇਖ ਸਕਦੇ ਹੋ। ਭੈਣ ਜੀ, ਪੈਦਲ ਆਏ ਹੋ ਸ਼ਾਪਿੰਗ ਕਰਨ ਕਿ ਗੱਡੀ 'ਚ ਆਏ ਹੋ?
ਹਾਂਜੀ, ਅਸੀਂ ਤਾਂ ਯੂਪੀ ਤੋਂ ਆਏ ਆ।
ਅੱਛਾ।
ਹਾਂਜੀ।
ਅੱਛਾ, ਪੈਦਲ ਹੀ ਕਰਦੇ ਪਏ ਨਾ ਹੁਣ ਸ਼ਾਪਿੰਗ?
ਹਾਂਜੀ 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 ਹਾਂਜੀ
ਹਾਂਜੀ, ਪੈਦਲ ਹੀ ਪੈਦਲ।
ਤੁਸੀਂ ਵੀ ਪੈਦਲ ਹੀ ਕਰ ਰਹੇ ਹੋ?
ਹਾਂਜੀ, ਪੈਦਲ, ਅਸੀਂ ਇਕੱਠੇ ਹੀ ਆ।
ਇਕੱਠੇ ਹੀ ਹੋ ਨਾ?
ਹਾਂਜੀ ਹਾਂਜੀ।
ਹੁਣ ਮੈਨੂੰ ਦੱਸੋ ਵੀ ਪੈਦਲ ਚੱਲ ਕੇ ਰਸ਼ ਹੋ ਸਕਦਾ, ਜਗ੍ਹਾ ਤੇ ਜਾਮ ਲੱਗ ਸਕਦਾ?
ਨਹੀਂ, ਪੈਦਲ ਨਹੀਂ ਲੱਗਦਾ।
ਨਹੀਂ, ਪੈਦਲ ਕਿਉਂ ਲੱਗੇਗਾ? ਟੁਕ ਟੁਕ ਤੇ ਲੱਗੇਗਾ, ਐਕਟਿਵਾ ਤੇ ਲੱਗੇਗਾ, ਗੱਡੀਆਂ ਤੇ ਲੱਗੇਗਾ।
ਗੱਡੀ ਦਾ ਤੇ ਲੱਗੇਗਾ।
ਹਾਂ, ਪੈਦਲ ਜਦੋਂ ਮਰਜ਼ੀ ਲੰਘ ਜਾਓ।
ਫਿਰ ਆ ਦੁਕਾਨਦਾਰ ਦੋਸ਼ੀ ਹੋ ਸਕਦੇ ਆ ਜਾਮ ਦੇ?
ਨਹੀਂ, ਇਹ ਕਿਉਂ ਵਿਚਾਰੇ, ਇਹ ਤੇ ਆਪਣੀ ਰੋਜੀ ਰੋਟੀ ਕਮਾਣ ਡੇ ਨੇ। ਇਹ ਹੋਣਗੇ, ਹਾਂ।
ਠੀਕ ਹੈ ਨਾ, ਰੋਜ਼ੀ ਰੋਟੀ ਦਾ ਹਰ ਕੋਈ ਹੱਕ ਹੈਗਾ।
ਬਿਲਕੁਲ ਬਿਲਕੁਲ ਬਿਲਕੁਲ, ਸਭ ਨੂੰ ਆ।
ਹਾਂਜੀ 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 ਹਾਂਜੀ, ਬਿਲਕੁਲ।
ਤੇ ਰੋਜ਼ੀ ਰੋਟੀ ਕਮਾਉਣ ਦਾ ਹੱਕ ਸਾਰਿਆਂ ਨੂੰ ਹੈ। ਇੱਧਰ ਦੁਕਾਨਦਾਰਾਂ ਨਾਲ ਗੱਲ ਕਰ ਲੈਂਦੇ ਆ। ਉਹ ਯਾਰ, ਤੁਹਾਡੇ ਤੇ ਹਮੇਸ਼ਾ ਇਲਜ਼ਾਮ ਕਿਉਂ ਲੱਗਦੇ ਆ ਵੀ ਤੁਹਾਡੇ ਕਰਕੇ ਜਾਮ ਲੱਗਦਾ?
ਭਾਈ, ਦੁਕਾਨਦਾਰ ਹਮੇਸ਼ਾ ਹੀ ਕਸੂਰਵਾਰ ਰਿਹਾ ਵਾ ਵੱਡੇ ਲੋਕਾਂ ਦੇ ਨਜ਼ਰਾਂ 'ਚ। ਜਦੋਂ ਲੀਡਰ ਜਾਂ ਕੋਈ ਵੀ ਹੈ, ਕੋਈ ਵੀ ਬੰਦਾ ਵਾ, ਆਪਣੀ ਗੱਡੀ ਲਗਾ ਕੇ ਇੱਥੇ ਪਾਰ ਕਰਕੇ ਚਲੇ ਜਾਂਦਾ, ਕਸੂਰ ਉਹਨਾਂ ਦਾ ਹੁੰਦਾ, ਸਾਡਾ ਨਹੀਂ।
ਅਸਲੀ ਕਸੂਰ ਇੱਥੇ ਹੈ।
ਕਸੂਰ ਇੱਥੇ ਆ ਜੀ, ਅਸਲੀ ਕਸੂਰ ਉਹਨਾਂ ਦਾ ਵਾ। ਗੱਡੀਆਂ ਦਾ ਜਿਹੜਾ ਵਾ ਉਹ ਲਗਾ ਕੇ ਜਾਂਦੇ ਨੇ, ਜਾਮ ਉਹਨਾਂ ਦੇ ਹੱਥੋਂ ਲੱਗਦਾ ਵਾ। ਨਾਮ ਸਾਡਾ ਹੁੰਦਾ ਕਿ ਅਸੀਂ ਲਗਾਈਆਂ ਨੇ ਤਾਂ ਜਾਮ ਲੱਗਦਾ। ਜੇ ਕਿਸੇ ਨੇ ਚੱਕਣੀਆਂ ਤੇ ਤੁਸੀਂ ਦੁਕਾਨਦਾਰ ਨੂੰ ਨਾ ਕਹਿ ਕੇ ਤੁਸੀਂ ਗੱਡੀਆਂ ਤੇ ਜਿਹੜਾ ਸ਼ਿਕੰਜਾ ਕੱਸੋ।
ਤਰਤੀਬ ਬਾਜ਼ ਲਗਾ ਲਓ ਜਾਂ ਜਗ੍ਹਾ ਦੇ ਦਿਓ ਪਾਰਕਿੰਗ ਦੀ।
ਜਗ੍ਹਾ, ਹਾਂ, ਪਾਰਕਿੰਗ ਦੀ ਜਗ੍ਹਾ ਹੋਣੀ ਚਾਹੀਦੀ ਹੈ, ਉੱਥੇ ਲੱਗਣਾ ਚਾਹੀਦਾ ਵਾ। ਜ਼ਰੂਰੀ ਨਹੀਂ ਹੈਗਾ ਕਿ ਆਪਾਂ ਪਾਰਕਿੰਗ ਕਰਕੇ, ਗੱਡੀ ਕਰਕੇ ਸਾਹਮਣੇ ਦੁਕਾਨਦਾਰ ਦੇ ਅੱਗੇ ਜਾ ਕੇ ਸ਼ਾਪਿੰਗ ਕਰਨੀ ਹੈ। ਕੋਈ ਜਗ੍ਹਾ ਹੋਣੀ ਚਾਹੀਦੀ। ਸਰਕਾਰ ਨੂੰ ਚਾਹੀਦਾ ਵਾ ਕਿ ਕੋਈ ਅਲੱਗ ਤੋਂ ਜਗ੍ਹਾ ਹੋਵੇ, ਉੱਥੇ ਉਹਨਾਂ ਨੂੰ ਪਾਰਕਿੰਗ ਦਿੱਤੀ ਜਾਵੇ। ਮੰਨਿਆ ਪਾਰਕਿੰਗਾਂ ਲੱਗੀਆਂ ਨੇ, ਬਟ ਆਪਣੇ ਜਿਹੜੇ ਲੋਕ ਆ ਉਹ ਕੀ ਕਰਦੇ ਆ? ਉਹ ਗੱਡੀ ਲਗਾਣੀ ਆ, ਨਾਲ ਹੀ ਚਲੇ ਜਾਣਾ। ਕਹਿੰਦੇ ਆ ਜੀ ਅਸੀਂ ਨਾਲ ਦੀ ਦੁਕਾਨ ਤੋਂ 5 ਮਿੰਟ 'ਚ ਆਏ।
25 ਮਿੰਟ ਹੋ ਜਾਂਦੇ ਆ, ਦੁਕਾਨਦਾਰ ਕਲਪਦਾ ਜੀ। ਅੱਗੋਂ ਦੀ ਗੱਡੀ ਵਾਲੇ ਆਉਂਦੇ ਨੇ, ਕਾਰਪੋਰੇਸ਼ਨ ਆਉਂਦੇ, ਇਲਜ਼ਾਮ ਸਾਡੇ ਹੱਥ ਜੀ, ਅਸੀਂ ਜਾਮ ਲਗਾਉਂਦੇ ਜੀ।
ਹੁਣ ਤੁਸੀਂ ਇੱਧਰ ਸੇਵਾ ਹੀ ਦਿਖਾ ਦਿਓ ਕਿ ਬਾਜ਼ਾਰ ਦੇ ਵਿੱਚ ਸ਼ਾਪਿੰਗ ਕਰਨ ਵਾਲੇ ਵੀ ਅਸੀਂ ਹੀ ਆ, ਬਾਜ਼ਾਰ ਵੀ ਸਾਡਾ ਹੀ ਆ ਔਰ ਸਭ ਪੈਦਲ ਚੱਲਦੇ ਹੋਏ ਦਿਖਾਈ ਦੇ ਰਹੇ ਆ। ਤਾਂ ਅਗਰ ਇਸ ਮਾਰਕੀਟ ਨੂੰ ਸਟਰੀਟ ਮਾਰਕੀਟ ਬਣਾ ਦਿੱਤਾ ਜਾਵੇ ਤਾਂ ਸ਼ਾਇਦ ਜਾਮ ਦੀ ਸਮੱਸਿਆ ਦਾ ਬਹੁਤ ਜ਼ਿਆਦਾ ਹੱਲ ਨਿਕਲ ਸਕਦਾ ਹੈ। ਸਟਰੀਟ ਮਾਰਕੀਟ ਹੋਵੇ ਔਰ ਮਹਿਲਾਵਾਂ ਉੱਥੇ ਸ਼ਾਪਿੰਗ ਨਾ ਕਰਨ, ਇਹ ਨਹੀਂ ਹੋ ਸਕਦਾ। ਇਸੇ ਕਰਕੇ ਅੱਜ ਇਸ ਜਗ੍ਹਾ ਤੇ ਲੱਗਣ ਵਾਲੇ ਜਾਮ ਦਾ ਹੱਲ ਵੀ ਇਹਨਾਂ ਮਹਿਲਾਵਾਂ ਤੋਂ ਹੀ ਲੈ ਰਹੇ ਹਾਂ। ਅੱਛਾ ਮੈਮ, ਤੁਸੀਂ ਵੀ ਸ਼ਾਪਿੰਗ ਕਰਨ ਆਏ ਹੋ?
ਹਾਂਜੀ।
ਕੀ ਚੀਜ਼ ਖਰੀਦ ਰਹੇ ਹੋ ਜੀ?
ਜੀਨਸ ਪੈਂਟ ਔਰ ਜੀਨਸ।
ਅੱਛਾ, ਸ਼ੋਰੂਮ ਦੀ ਥਾਂ ਤੇ ਇੱਥੇ ਰੇਹੜੀ ਤੇ ਕਿਉਂ ਖਰੀਦ ਰਹੇ ਹੋ?
ਇੱਥੇ ਸਸਤੀ ਮਿਲ ਜਾਂਦੀ, ਸ਼ੋਰੂਮ ਮਹਿੰਗੀ ਮਿਲਦੀ ਹੈ।
ਬਿਲਕੁਲ। ਅੱਛਾ, ਆਪਾਂ ਇਹ ਸਾਰੇ ਹੀ ਸ਼ਾਪਿੰਗ ਕਰਦੇ ਆ, ਹੈਨਾ? ਪੈਦਲ ਹੀ ਆ ਕੇ ਕਰਦੇ ਆ, ਗੱਡੀਆਂ 'ਚ ਆ ਕੇ ਕਰਦੇ ਨਹੀਂ?
ਹਾਂਜੀ।
ਤੇ ਫਿਰ ਇਹ ਕਿੱਦਾਂ ਕਸੂਰਵਾਰ ਹੋ ਸਕਦੇ ਆ ਵੀ ਇਕੱਲੇ ਰੇਹੜੀ?
ਪਾਰਕਿੰਗ ਅਲੱਗ ਹੋਣੀ ਚਾਹੀਦੀ ਹੈ। ਠੀਕ ਹੈ, ਤੇ ਆਪਣੀ ਰਾਸਤਾ ਅਲੱਗ ਹੋਣਾ ਚਾਹੀਦਾ ਗੱਡੀਆਂ ਵਾਸਤੇ, ਕਿਉਂਕਿ ਆਮ ਜਨਤਾ ਔਖੀ ਹੁੰਦੀ ਹੈ ਸ਼ਾਪਿੰਗ ਕਰਨ ਵਾਸਤੇ, ਪੈਦਲ ਜਾਣ ਵਾਸਤੇ।
ਬਿਲਕੁਲ, ਔਰ ਦਿੱਕਤ ਤਾਂ ਪੈਦਲ ਚੱਲਣ ਵਾਲਿਆਂ ਨੂੰ ਵੀ ਹੈ ਨਾ।
ਹਾਂਜੀ, ਦਿੱਕਤ ਬਹੁਤ ਆ ਰਹੀ ਹੈ ਪੈਦਲ ਚੱਲਣ ਵਾਲਿਆਂ ਨੂੰ। ਫਿਰ ਗੱਡੀਆਂ ਦੀ, ਮੋਟਰਸਾਈਕਲ ਆਉਂਦੇ ਹੈ, ਦੂਸਰੇ ਬੱਚੇ ਨਾਲ ਵੀ ਦਿੱਕਤ ਆ ਰਹੀ ਹੈ, ਬੱਚੇ ਕਿਵੇਂ ਲੈ ਕੇ ਆਈਏ? ਇਸ ਲਈ ਨਾ ਅਲੱਗ
ਇਹਦਾ ਹੱਲ ਅਗਰ ਮੈਂ ਬਾਜ਼ਾਰ ਵੀ ਆਪਣਾ, ਰਸ਼ ਵੀ ਆਪਣਾ, ਜੇ ਮੈਂ ਤੁਹਾਡੇ ਤੋਂ ਹੱਲ ਪੁੱਛਿਆ ਤਾਂ ਤੁਹਾਡੇ ਕੋਲ ਕੀ ਹੱਲ ਹੈ ਵੀ ਇੱਥੇ ਰਸ਼ ਵੀ ਨਾ ਲੱਗੇ ਤੇ ਕੰਮ ਵੀ ਚੱਲਣ?
ਇਹ ਪਾਰਕਿੰਗ ਅਲੱਗ ਕਰਨੀ ਚਾਹੀਦੀ ਹੈ।
ਪਾਰਕਿੰਗ ਅਲੱਗ।
ਜਾਂ ਗੱਡੀਆਂ ਵਾਸਤੇ ਰਸਤਾ ਅਲੱਗ ਹੋਣਾ ਚਾਹੀਦਾ ਵਾ ਕਿ ਪੁਲ ਬਣ ਜਾਵੇ ਸਭ ਤੋਂ ਵਧੀਆ, ਪੁਲ ਤੋਂ ਸਿੱਧਾ ਗੱਡੀ ਬਾਹਰ ਬਾਹਰ।
ਬਿਲਕੁਲ ਠੀਕ ਹੈ। ਬਿਲਕੁਲ, ਪਾਰਕਿੰਗ ਦੀ ਸਮੱਸਿਆ ਹੈ ਤਾਂ ਪਾਰਕਿੰਗ ਸਪੌਟ, ਪਾਰਕਿੰਗ ਜਿਹੜੀ ਸਪੇਸ ਹੈ, ਉਹਦੇ ਨਾਲ ਹੀ ਹੱਲ ਹੋ ਸਕਦੀ ਹੈ। ਇਸੀ ਕਾਰਨ ਇੱਥੇ ਤੁਸੀਂ ਇਹ ਦੇਖੋ, ਮਹਿਲਾਵਾਂ ਜਿਹੜੀਆਂ ਨੇ ਸ਼ਾਪਿੰਗ ਕਰ ਰਹੀਆਂ ਨੇ। ਅੱਜ ਹੱਲ ਵੀ ਇਸੇ ਲਈ ਇਹਨਾਂ ਕੋਲੋਂ ਹੀ ਲੈ ਰਹੇ ਹਾਂ ਔਰ ਇਹਨਾਂ ਤੋਂ ਹੀ ਪੁੱਛ ਰਹੇ ਹਾਂ ਕਿ ਬਾਜ਼ਾਰ ਦੇ ਵਿੱਚ ਲੱਗਣ ਵਾਲਾ ਜਿਹੜਾ ਰਸ਼ ਹੈ ਉਹ ਕਿਸ ਤਰ੍ਹਾਂ ਦੂਰ ਕੀਤਾ ਜਾ ਸਕਦਾ ਹੈ। ਦੂਸਰਾ, ਅੱਜ ਇਸੇ ਲਈ ਪਬਲਿਕ ਦੀ ਸਮੱਸਿਆ ਹੈ, ਇਸ ਲਈ ਅੱਜ ਪਬਲਿਕ ਤੋਂ ਹੀ ਜਾਣਿਆ ਹੈ ਕਿ ਇਹ ਜਿਹੜੀ ਸਮੱਸਿਆ ਜਾਮ ਦੀ, ਖਾਸ ਕਰਕੇ ਫੀਲਡਗੰਜ ਦੇ ਵਿੱਚ, ਇਹਦਾ ਕੀ ਹੱਲ ਹੋਣਾ ਚਾਹੀਦਾ ਹੈ। Ludhiana ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana Live.